ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਇੱਕ ਮੈਂ ਦੱਸਣਾ ਚਾਹੁੰਦਾ ਹਾਂ, ਜੋ ਕਿ ਵਰਲਡ ਬੈਂਕ ਆ ਆਪਣਾ, ਜੋ ਉਹਦੀਆਂ ਪਾਲਿਸੀਆਂ, ਉਹਦੀਆਂ ਨੀਤੀਆਂ ਕੀ ਆ, ਉਹ ਮੈਂ ਇੱਕ ਵੀਡੀਓ ਸੁਣੀ ਹੈ ਤੇ ਆਪਣੇ ਇੰਟਰਨੈਟ ਉੱਤੇ ਵੀ ਪਿਆ ਸਾਰਾ ਕੁਛ ਵਰਲਡ ਬੈਂਕ ਦਾ। ਜਿੱਕਣ ਆਪਣੀ ਖੇਤੀ ਹੈ ਇਹ, ਆਹ ਖੇਤ ਆ ਆਪਣੇ, ਇੱਥੇ ਖੇਤੀ ਕਰ ਰਹੇ ਹਾਂ ਆਪਾਂ। ਇੱਧਰ ਆ ਸੂਏ ਦਾ ਪਾਣੀ ਆਉਂਦਾ ਸਾਡਾ, ਆਹ ਖਾਲਾ, ਸੂਏ ਦਾ ਪਾਣੀ ਆ ਕੇ ਇੱਥੇ ਤੇ ਨੱਕਾ ਸੀ ਐਂ ਨੂੰ ਲੱਗਦਾ ਨੇ ਖੇਤਾਂ ਨੂੰ ਚਲੇ ਜਾਂਦਾ ਉਰੇ। ਸਾਰੇ ਖੇਤਾਂ ਨੂੰ ਸੂਏ ਦਾ ਪਾਣੀ ਲੱਗਦਾ ਇਹਨਾਂ ਖੇਤਾਂ ਨੂੰ ਸਾਰੇ ਨੂੰ। ਮੋਟਰ ਵੀ ਲੱਗੀ ਵੀ ਆ, ਮੋਟਰ ਤਾਂ ਖੜੀ ਹੋ ਹੈ ਤਕਰੀਬਨ। ਜਦ ਤੇ ਝੋਨਾ ਲੱਗ ਗਿਆ ਇੱਥੇ, ਆਹ ਝੋਨਾ ਲੱਗ ਗਿਆ ਨਾ ਇੱਧਰ ਸਾਰਾ ਹੀ, ਇਹ ਝੋਨਾ ਲੱਗ ਗਿਆ, ਮੋਟਰ ਖੜੀ ਹੈ ਜੱਦੀ ਉਹ। ਤੁਸੀਂ ਦੇਖ ਸਕਦੇ ਆ, ਇੱਕ ਇੱਧਰਲੇ ਪਾਸੇ ਮੋਟਰ ਹੈਗੀ ਆ। ਇਹ ਖੇਤ ਥੋੜ੍ਹੇ ਕੁ ਉੱਚੇ ਆ, ਇੱਧਰਲੇ ਪਾਸੇ ਵਾਲੇ ਇਹ ਜਿਹੜੇ ਹੈਗੇ ਆ ਨਾ, ਸਾਰੇ ਖੇਤ ਉੱਚੇ ਆ ਇਹ। ਆਹ ਇੱਧਰਲਾ ਪਾਸਾ ਜਿਹੜਾ, ਆਹ ਮੋਟਰ ਜਿਹੜੀ ਉਰੇ, ਇਹ ਹੈਗਾ ਨੀਵਾਂ ਖੇਤ ਆ, ਇਹਨੂੰ ਸੂਏ ਦਾ ਪਾਣੀ ਲੱਗਦਾ ਸਾਰੀ ਜ਼ਮੀਨ ਨੂੰ ਜਿੰਨੀ ਨੂੰ ਹੈਗਾ। ਤੇ ਕੀ ਗੱਲ ਆ ਨਾ ਵਰਲਡ ਬੈਂਕ ਦੀ, ਮੈਂ ਤੁਹਾਨੂੰ ਦੱਸਦਾ ਗੱਲ। ਉਹ ਕਹਿੰਦੇ ਵੀ ਇੱਥੇ ਬੜੇ ਬੜੇ ਫਾਰਮ ਬਣਾਓ, ਜਿੰਨੀ ਜ਼ਮੀਨ ਆ ਸਾਰੀ ਇੱਧਰ ਬੜੇ ਬੜੇ ਫਾਰਮ ਬਣਾ ਕੇ ਜ਼ਿਮੀਂਦਾਰਾਂ ਨੂੰ ਇਹਨਾਂ ਵਿੱਚ ਲੈ ਕੇ ਆਓ ਤੇ ਇੱਥੇ ਇਹਦੇ ਤੇ ਕੰਮ ਕਰਾਓ। ਕੰਮ ਕਰਾ ਕੇ ਇੱਕ ਤਾਂ ਖੇਤੀ ਵੀ ਖਰਚਾ ਘਟੂਗਾ। ਜਿਹੜੀ ਵਰਲਡ ਬੈਂਕ ਦੀ ਸਾਰੀ ਨੀਤੀ ਹੈ। ਹੁਣ ਜਿੱਕਣਾ ਕੋਈ ਵੀ ਕਿਸਾਨ ਆ ਜਾਂ ਛੋਟਾ ਹੈ, ਹੁਣ ਜਿੱਕਣਾ ਲਾਗ ਲਾਗ ਸਾਡੀ ਇੱਥੇ ਮੋਟਰ, ਇੱਕ ਮੋਟਰ ਉਹ ਸਾਹਮਣੇ ਦਿਖਦੀ ਹੈ ਨਾ, ਤੇ ਇੱਧਰ ਘਰ ਵੀ ਬਣਾਏ ਵੇ ਇੱਕਣਾ ਖੇਤਾਂ ਦੇ ਵਿੱਚ, ਇੱਥੇ ਡੇਰੇ ਬਣਾਏ ਵੇ ਇੱਕਣਾ ਲਾਗ ਲਾਗ। ਤੁਹਾਨੂੰ ਮੈਂ ਹੋਰ ਦਿਖਾ ਦਿੰਦਾ। ਤੇ ਇੱਥੇ ਲਾਗ ਲਾਗ ਨਾ ਇੱਕਣਾ ਡੇਰੇ ਆ ਸਾਰੇ, ਤੁਸੀਂ ਦੇਖ ਸਕਦੇ ਆ ਨਾ, ਇਹ ਸਾਰੇ ਇਹ ਡੇਰੇ ਆ। ਇਹ ਇੱਥੇ ਘਰ ਆ, ਪਿੰਡ ਚੋਂ ਆ ਕੇ ਉਰੇ ਵਸੇ ਵੇ ਆ ਲੋਕ ਇੱਕਣਾ, ਇੱਕਣਾ ਵਸੇ ਵੇ ਆ ਲੋਕ ਆ ਕੇ। ਇੱਧਰਲੇ ਪਾਸੇ ਆ ਸਾਹਮਣੇ ਆ, ਇੱਕ ਉਹ ਸਾਹਮਣੇ ਆ ਦੋ, ਪਰਲੇ ਪਾਸੇ ਕਈ ਖਾਸੇ ਘਰ ਆ ਉਰੇ ਰਹਿੰਦੇ ਇੱਥੇ। ਇੱਕ ਇੱਧਰਲੇ ਪਾਸੇ ਆ, ਇਹ ਮਾਰਵੇ ਤੇ ਆ ਕੇ ਰਹੇ ਵੇ ਆ ਇਹ। ਤੇ ਇਹ ਜਿਹੜਾ ਰਕਬਾ ਸਾਰਾ ਇਹ ਕੋਟਲੀ ਜ਼ਮੀਨ ਦਾ ਸਾਰੇ ਜਿੰਨਾ ਵੀ ਹੈਗਾ। ਤੇ ਵਰਲਡ ਬੈਂਕ ਦੀ ਇਹ ਨੀਤੀ ਪਾਲਿਸੀ ਆ ਪੂਰੀ ਦੁਨੀਆ 'ਚ ਬਣਾਈ ਵੀ ਖੇਤੀ ਹੈ ਜਿਹੜੀ, ਇਹ ਆਪਣੇ ਹੱਥਾਂ 'ਚ ਕਰ ਲਓ ਸਾਰੀ ਉਹ। ਤੁਸੀਂ ਕਰੋਨਾ ਵਿੱਚ ਦੇਖਿਆ ਹੋਣਾ, ਜਦ ਨਾ ਕਰੋਨਾ ਦਾ ਕਾਲ ਤਾਂ ਇੱਕ ਖੇਤੀ ਆਪਣੀ ਬਚੀ ਹੋਈ ਤੀ, ਕਿਉਂਕਿ ਕੰਮ ਕਰਦੇ ਤੇ ਆਪਾਂ ਖੇਤਾਂ ਦੇ ਵਿੱਚ, ਬਾਕੀ ਸਾਰਾ ਕੁਛ ਬੰਦ ਹੋ ਗਿਆ ਤਾ। ਹੁਣ ਜਿਹੜੀ ਅੱਖ ਆ ਜਿਹੜੀ ਸਾਰੀ ਇਹ ਬੜੇ ਬੜੇ ਘਰਾਣਿਆਂ ਦੀ, ਜੋ ਕਿ ਪੂਰੀ ਦੁਨੀਆ ਨੂੰ ਚਲਾ ਰਹੇ ਆ, ਉਹ ਕਹਿੰਦੇ ਆ ਜਿਹੜੀ ਖੇਤੀ ਹੈ ਨਾ, ਆਹ ਖੇਤੀ ਹੈ ਜਿਹੜੀ ਸਾਰੀ, ਜਿੰਨੀ ਵੀ ਜ਼ਮੀਨ ਹੈਗੀ ਆ ਪੰਜਾਬ ਦੀ ਜਾਂ ਕਿਤੇ ਵੀ ਸਟੇਟ ਦੀ ਆ, ਇਹ ਆਪਣੇ ਹੱਥਾਂ ਵਿੱਚ ਲੈ ਲਓ। ਇੱਥੇ ਇਹਨਾਂ ਤੇ ਆਪਣੇ ਖੇਤਾਂ ਵਿੱਚ ਨੌਕਰੀਆਂ ਕਰਾਓ। ਭਰਾਵੋ, ਧਰਨੇ ਜਿਹੜੇ ਲੱਗੇ ਵੇ ਆ ਨਾ ਆਪਣੇ ਚੱਲ ਰਹੇ ਆ, ਸ਼ੰਭੂ ਮੋਰਚਾ, ਖਨੌਰੀ ਮੋਰਚਾ, ਡੱਬਵਾਲੀ ਮੋਰਚਾ ਚੱਲ ਰਿਹਾ ਨਾ, ਇਹ ਆਪਣੇ ਲੀਡਰ ਆ ਜਿਹੜੇ ਸਾਰੇ ਇਹ ਗੱਲ ਨੂੰ ਸਮਝ ਗਏ ਤੇ ਉਹ ਲੋਕ ਵੀ ਗੱਲ ਨੂੰ ਸਮਝਦੇ ਆ ਜਿੰਨੇ ਧਰਨਿਆਂ ਵਿੱਚ ਜਾਂਦੇ ਆ। ਜਿਹੜੀ ਖੇਤੀ ਹੈ, ਤੁਹਾਡੀ ਖੇਤੀ ਦੇ ਉੱਪਰ ਅੱਖ ਆ ਇਹਨਾਂ ਦੀ ਵੀ ਇਹਨੂੰ ਆਪਾਂ ਕਬਜ਼ਾ ਕਰੋ, ਖੇਤੀ ਵੀ ਜਿੱਕਣਾ ਮਰਜ਼ੀ ਕਰੋ। ਹੁਣ ਕੋਈ ਵੀ ਛੋਟਾ ਜ਼ਿਮੀਂਦਾਰ ਆ, ਸਬਜ਼ੀਆਂ ਭਾਜੀਆਂ ਆਪਾਂ ਲਾਉਂਦਾ ਹੈ, ਜੇ ਲਾਗ ਲਾਗ ਜਿੱਕਣਾ ਸ਼ਹਿਰ ਹੋ ਗਏ ਆਪਣੇ ਲਾਗ ਲਾਗ, ਉਹ ਸਬਜ਼ੀ ਭਾਜੀ ਲਾ ਕੇ ਆਪਣਾ ਬਹੁਤ ਵਧੀਆ ਪਰਿਵਾਰ ਦਾ ਉਹ ਗੁਜ਼ਾਰਾ ਚੱਲਦਾ ਉਹਨਾਂ ਦਾ, ਚਲਾਉਂਦੇ ਆ ਉਹ। ਤੇ ਉੱਥੇ ਹੀ ਇਹ ਸੋਚਦੇ ਆ ਵੀ ਅਸੀਂ ਇਹ ਨੌਕਰੀਆਂ ਕਰਾ ਕੇ ਇਹਨਾਂ ਦੇ ਖੇਤਾਂ ਵਿੱਚ ਇਹਨਾਂ ਦੀ ਨੌਕਰੀਆਂ ਕਰਾਈਏ, ਇਹ ਚੀਜ਼ ਨੂੰ ਸਾਂਭੀਏ। ਵਰਲਡ ਬੈਂਕ ਦੀ ਬਹੁਤ ਵੱਡੀ ਜਿਹੜੀ ਇਹ ਇੱਕ ਪਾਲਿਸੀ ਵੀ ਕਹਿ ਦਿੰਦੇ ਆ, ਇੱਕ ਆਪਾਂ ਨੀਤੀ ਵੀ ਕਹਿ ਦਿੰਦੇ ਆ ਨਾ, ਬਣਾਈ ਵੀ ਹੈ। ਇਹ ਤੁਹਾਨੂੰ ਮੈਂ ਦਿਖਾ ਰਿਹਾ ਖੇਤੀ ਸਾਰੀ ਉਹ ਜਿਹੜੀ ਹੈਗੀ ਆ, ਇਹ ਆਪਣੇ ਹੱਥਾਂ 'ਚ ਲੈਣੇ ਬਾਰੇ ਇਹ ਸਾਰੀ ਪ੍ਰੋਸੈਸ ਆ ਜਿਹੜਾ ਉਹ ਚੱਲ ਰਿਹਾ ਪੂਰੇ ਜ਼ੋਰਾਂ 'ਤੇ। ਜਿੱਕਣਾ ਕਿਸਾਨ ਆ ਸਾਡੇ ਬਹੁਤ ਸਾਰੇ, ਹਾਲੇ ਮੋਰਚਿਆਂ ਵਿੱਚ ਬਹੁਤ ਘੱਟ ਹਾਜ਼ਰੀ ਲੱਗਦੀ ਆ। ਤੇ ਜਿਹੜੇ ਮੋਰਚੇ ਅਸਲੀ ਉਹ ਚੱਲ ਰਹੇ ਆ ਕਿ ਆਪਣੀ ਖੇਤੀ ਨੂੰ ਬਚਾਇਆ ਜਾਵੇ, ਸਾਰੀ ਨੂੰ ਆਪਣੀ ਨੂੰ ਇਹਨੇ ਹੱਥਾਂ ਤੋਂ ਬਚਾਇਆ ਜਾਵੇ। ਨਹੀਂ ਫਿਰ ਤੁਹਾਨੂੰ ਪਤਾ ਹੀ ਆ ਜੋ ਸਮਾਂ ਰਫ਼ਤਾਰ ਆ ਜਿਹੜੀ ਤੇਜ਼ ਫੜੀ ਵੀ ਆ, ਵਰਲਡ ਬੈਂਕ ਦੀਆਂ ਜਿਹੜੀਆਂ ਨੀਤੀਆਂ ਨੇ, ਪਾਲਿਸੀਆਂ ਨੇ, ਉਹਦੇ ਮੁਤਾਬਕ ਇਹ ਸਾਰਾ ਸਿਸਟਮ ਆ ਜਿਹੜਾ ਇਹ ਕਰ ਦੇਣਾ ਇਹਨਾਂ ਨੇ। ਜੇ ਨਾ ਤੁਸੀਂ ਹੰਭਲੇ ਮਾਰੇ, ਨਾ ਤੁਸੀਂ ਮੋਰਚਿਆਂ 'ਚ ਪਹੁੰਚੇ। ਮੋਰਚਿਆਂ 'ਚ ਵੱਧ ਤੋਂ ਵੱਧ ਹਾਜ਼ਰੀ ਲਵਾਓ। ਆਪਣੀ ਖੇਤੀ ਹੈ ਜਿਹੜੀ ਇਹ, ਹੁਣ ਤਾਂ ਸਾਨੂੰ ਮੌਜ ਹੈ, ਹੁਣ ਮੋਟਰ ਬੰਦ ਪਈ ਹੈ ਇੱਥੇ ਸਾਡੀ, ਤੇ ਇੱਧਰ ਸੂਏ ਦਾ ਪਾਣੀ ਆਉਣਾ ਹੈ ਤੇ ਖੇਤਾਂ ਨੂੰ ਲੱਗਣਾ ਹੈ, ਤੇ ਮੁੜ ਕੇ ਅਸੀਂ ਨੇ ਮੋਟਰ ਵੀ ਨਹੀਂ ਚਲਾਈ, ਕਿਉਂ ਸੂਏ ਦੇ ਪਾਣੀ ਨਾਲ ਇੱਥੇ ਖੇਤੀ ਜਿਹੜੀ ਇਹ ਹੋ ਰਹੀ ਹੈ। ਇਹ ਵੀ ਆਪਣੀ ਨਾਲੇ ਵਿਚਾਰ ਹੈ ਕਿ ਸਾਰੀ ਜ਼ਮੀਨ ਨੂੰ ਨਹਿਰੀ ਪਾਣੀ ਲਾਇਆ ਜਾਵੇ, ਇਕੱਲੇ ਇਕੱਲੇ ਖੇਤ ਨੂੰ, ਇਕੱਲੇ ਇਕੱਲੀ ਜ਼ਮੀਨ ਨੂੰ ਇਹਨੂੰ ਨਹਿਰੀ ਪਾਣੀ ਲਾਇਆ ਜਾਵੇ। ਇੱਕ ਸਾਡੇ ਲਾਗ ਸੂਆ ਚੱਲਦਾ, 24 ਘੰਟੇ ਹੀ ਚੱਲਦਾ ਉਹ, ਉਹ 24 ਘੰਟੇ ਹੀ ਸੂਆ ਚੱਲ ਰਿਹਾ ਉਹਨੂੰ ਸਾਰੇ ਇਕੱਲੇ ਇਕੱਲੇ ਖੇਤ ਨੂੰ। ਤੇ ਨਾਲੇ ਤਾਂ ਆਪਾਂ ਨੂੰ ਬਿਜਲੀ ਦੀ ਕੋਈ ਜ਼ਰੂਰਤ ਨਹੀਂ ਪੈਣੀ ਹੈਗੀ ਮੋਟਰਾਂ ਨੂੰ। ਜਿੱਕਣਾ ਹੁਣ ਮੋਟਰਾਂ ਹੁਣ ਚਲੋ ਖੜ੍ਹੀਆਂ ਹੀ ਆ ਹੁਣ ਤਾਂ ਮੋਟਰਾਂ, ਹੁਣ ਤਾਂ ਝੋਨਾ ਵੀ ਪੱਕ ਰਿਹਾ। ਜੇ ਇਕੱਲੇ ਇਕੱਲੇ ਖੇਤ ਨੂੰ, ਜਿੱਕਣਾ ਖੇਤ ਆ ਸਾਰੇ ਹੀ ਇਹ ਇੱਧਰਲੇ ਪਾਸੇ ਆ, ਇਹਨਾਂ ਨੂੰ ਸੂਏ ਦਾ ਪਾਣੀ ਲੱਗ ਗਿਆ ਨਾ, ਨਾਲ ਦਾ ਸੂਆ ਜਿੱਕਣਾ ਖਾਲਾ ਜਾ ਰਿਹਾ, ਇਹ ਖਾਲਾ ਕਾਫੀ ਦੂਰ ਤੱਕ ਦਾ ਜਿਹੜਾ ਹੁਣ ਬੰਦ ਪਿਆ ਕਈ ਜਗ੍ਹਾ 'ਤੇ। ਜੇ ਸਾਰੀ ਜ਼ਮੀਨ ਨੂੰ ਸੂਏ ਦਾ ਪਾਣੀ ਲੱਗ ਜਾਵੇ ਨਾ, ਤੇ ਮੋਟਰਾਂ ਦੀ ਆਪਾਂ ਨੂੰ ਬਿਜਲੀ ਦੀ ਵੀ ਇੰਨੀ ਬੱਚਤ ਹੋਊਗੀ, ਬਹੁਤ ਜ਼ਿਆਦਾ, ਬਹੁਤ ਵੱਡੀ ਬੱਚਤ ਹੋ ਜਾਣੀ ਆ ਬਿਜਲੀ ਦੀ, ਜੇ ਇਕੱਲੇ ਇਕੱਲੇ ਖੇਤ ਨੂੰ ਨਹਿਰੀ ਪਾਣੀ ਲੱਗ ਗਿਆ।
ਇਹ ਵੀ ਆਪਣੀ ਮੰਗ ਤੀ ਸਰਕਾਰ ਕੋਲ। ਹੋਰ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਜੁੜੀਆਂ ਵੀਆਂ। ਵਰਲਡ ਬੈਂਕ ਦੀ ਜੋ ਨੀਤੀ ਆ, ਤੁਸੀਂ ਸੁਣ ਕੇ ਦੇਖੋ, ਹੁਣ ਤਾਂ ਫੋਨ ਦੇ ਉੱਪਰ ਨਿਕਲਿਆ ਆਉਂਦਾ ਸਾਰਾ ਕੁਛ, ਕੀ ਕੀ ਉਹਨਾਂ ਦੀਆਂ ਪਾਲਿਸੀਆਂ ਇਹ ਜ਼ਮੀਨ ਨੂੰ ਆਪਣੀ ਨੂੰ ਆਪਣੇ ਹੱਥਾਂ 'ਚ ਲੈਣੇ ਖਾਤਰ। ਇਸ ਲਈ ਭਰਾਵੋ, ਆਪਾਂ ਰਲ ਕੇ ਸਾਰੇ ਸੰਘਰਸ਼ ਕਰੀਏ, ਘਰਾਂ ਦੇ ਬਾਹਰ ਨਿਕਲੀਏ। ਇੰਨੀਆਂ ਬੇਨਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।